ਰੂਸ ਦੇ ਰਾਸ਼ਟਰਪਤੀ ਵਲਾਦੀਮਿਰ ਪੁਤਿਨ ਅੱਜ ਤੋਂ ਭਾਰਤ ਦੇ 2 ਦਿਨਾਂ ਦੌਰੇ ਤੇ ਰਹਿਣਗੇ ਦੱਸਿਆ ਕਿ ਅੱਜ ਭਾਰਤ ਆਉਣਗੇ ਰੂਸ ਦੇ ਰਾਸ਼ਟਰਪਤੀ ਪੁਤਿਨ ਤਾਂ ਬਿਹਤਰੀ ਵੱਡੇ ਸਮਝੌਤਿਆਂ ਦੀ ਉਮੀਦ ਜਿਹੜੀ ਹੈ ਦੋਹਾਂ ਦੇਸ਼ਾਂ ਦੇ ਵਿਚਾਲੇ ਜਿਤਾਈ ਜਾ ਰਹੀ ਹੈ ਤਾਂ ਪੀਐਮ ਮੋਦੀ ਦੇ ਨਾਲ ਸਭ ਤੋਂ ਪਹਿਲਾਂ ਦੱਸਿਆ ਕਿ ਗੈਰ ਰਸਮੀ ਤੌਰ ਤੇ ਜੋ ਹੈ ਗੱਲਬਾਤ ਇੱਥੇ ਰੂਸੀ ਰਾਸ਼ਟਰਪਤੀ ਦੀ ਹੋਵੇਗੀ ਤੇ ਉਸ ਤੋਂ ਬਾਅਦ ਅੱਗੇ ਦੀ ਜਿਹੜੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ ਤਾਂ ਬਿਹਤਰੀ ਅਹਿਮ ਦਿਨ ਹੈ ਅੱਜ ਦਾ ਕਿਉਂਕਿ ਅੱਜ ਰੂਸੀ ਰਾਸ਼ਟਰਪਤੀ ਜੋ ਹੈ ਭਾਰਤ ਆਉਣਗੇ ਤਾਂ ਦਿੱਲੀ ਦੇ ਵਿੱਚ ਉਹਨਾਂ ਦੇ ਸਵਾਗਤ ਦੇ ਲਈ ਦੱਸਦੇ ਕਿ ਬਹੁਤ ਸਾਰੀਆਂ ਚੀਜ਼ਾਂ ਦਾ ਆਯੋਜਨ ਵੀ ਕੀਤਾ ਗਿਆ ਹੈ ਪੂਰੇ ਰਸਤਿਆਂ ਤੇ ਜੋ ਹੈ ਹੋਰਡਿੰਗਸ ਵੀ ਲੱਗੇ ਨਜ਼ਰ ਆ ਰਹੇ ਨੇ ਤੇ ਇਸ ਦੇ ਨਾਲ ਨਾਲ ਇਹ ਤੁਸੀਂ ਦੇਖੋ ਕਿ ਪ੍ਰਦਰਸ਼ਨੀ ਜਿਹੜੀ ਹੈ ਉਹ ਤਸਵੀਰਾਂ ਦੀ ਪੀਐਮ ਮੋਦੀ ਦੇ ਨਾਲ ਰੂਸੀ ਰਾਸ਼ਟਰਪਤੀ ਦੀ ਉਹ ਵੀ ਕੀਤੀ ਗਈ ਹੈ ਤਾਂ ਦਿੱਲੀ ਦੇ ਵਿੱਚ ਜੋ ਹੈ ਪੁਤਨ ਸ਼ਾਮ 6:30 ਵਜੇ ਦੇ ਕਰੀਬ ਪਹੁੰਚਣਗੇ ਤੇ ਉਸ ਤੋਂ ਬਾਅਦ ਪੀਐਮ ਮੋਦੀ ਦੇ ਨਾਲ ਸਭ ਤੋਂ ਪਹਿਲਾਂ ਗੱਲਬਾਤ ਹੋਵੇਗੀ ਤੇ ਫਿਰ ਅੱਗੇ ਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ ਤਾਂ ਤੁਹਾਨੂੰ ਦੱਸ ਦਈਏ ਕਿ ਨੌ ਅਹਿਮ ਡੀਜ਼ ਦੇ ਉੱਤੇ ਸਮਝੌਤੇ ਦੀ ਸੰਭਾਵਨਾ ਜੋ ਹੈ ਫਿਲਹਾਲ ਜਤਾਈ ਜਾ ਰਹੀ ਹੈ ਕਿ ਨੌ ਅਹਿਮ ਡੀਜ਼ ਜੋ ਹੈ ਦੋਵਾਂ ਦੇਸ਼ਾਂ ਦੇ ਵਿਚਾਲੇ ਭਾਰਤ ਤੇ ਰੂਸ ਵਿਚਾਲੇ ਹੋ ਸਕਦੀਆਂ ਨੇ ਤਾਂ ਰੂਸ ਦੇ ਰਾਸ਼ਟਰਪਤੀ ਪੁਤਿਨ 4 ਸਾਲਾਂ ਬਾਅਦ ਜੋ ਹੈ ਅੱਜ ਭਾਰਤ ਆ ਰਹੇ ਨੇ ਇਸ ਤੋਂ ਪਹਿਲਾਂ 4 ਸਾਲ ਪਹਿਲਾਂ ਜੋ ਹੈ ਪੁਤਿਨ ਨੇ ਭਾਰਤ ਦਾ ਦੌਰਾ ਕੀਤਾ ਸੀਗਾ ਤਾਂ ਹੁਣ 4 ਸਾਲ ਬਾਅਦ ਜੋ ਹੈ ਮੁਰਤੋ ਪੁਤਿਨ ਭਾਰਤ ਦੇ ਵਿੱਚ ਆਉਣਗੇ ਤਾਂ ਇੱਥੇ 2 ਦਿਨ ਦੇ ਦੌਰਾਨ ਰਹਿਣਗੇ ਅੱਜ ਦਾ ਦਿਨ ਅਤੇ 5 ਦਸੰਬਰ ਦੇ ਦਿਨ ਜੋ ਹੈ ਭਾਰਤ ਦੇ ਵਿੱਚ ਪੁਤਨ ਰਹਿਣਗੇ ਇਸ ਦੌਰਾਨ ਦੱਸਦੇ ਕਿ ਦੋਵਾਂ ਦੇਸ਼ਾਂ ਵਿਚਕਾਰ 9 ਵੱਡੇ ਅਤੇ ਮਹੱਤਵਪੂਰਨ ਸਮਝੌਤਿਆਂ ਤੇ ਦਸਤਕਤ ਹੋਣ ਦੀ ਉਮੀਦ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ ਤਾਂ ਪੁਤਨ ਆਪਣੀ 2 ਦਿਨਾ ਭਾਰਤ ਫੇਰੀ ਦੌਰਾਨ 3ਵੇਂ ਭਾਰਤ ਰੂਸ ਸੰਮੇਲਨ ਦੇ ਵਿੱਚ ਹਿੱਸਾ ਲੈਣਗੇ ਇਹ ਭਾਰਤ ਅਤੇ ਰੂਸ ਵਿਚਕਾਰ ਦੱਸਿਆ ਹੈ ਕਿ ਸਾਲਾਨਾ ਮੀਟਿੰਗ ਦਾ ਹਿੱਸਾ ਹੈ ਹਰ ਸਾਲ ਦੋਵੇਂ ਹੀ ਇਸ ਇਸ ਮੀਟਿੰਗ ਦੀ ਮੇਜ਼ਬਾਨੀ ਕਰਦੇ ਨੇ ਇਸ ਵਾਰ ਭਾਰਤ ਦੀ ਵਾਰੀ ਹੈ ਸੋ ਇਸ ਲਈ ਰੂਸੀ ਰੂਸੀ ਰਾਸ਼ਟਰਪਤੀ ਜੋ ਪੁਤਿਨ ਨੇ ਉਹ ਭਾਰਤ ਦੇ ਵਿੱਚ ਆ ਰਹੇ ਨੇ ਸੋ ਸੰਮੇਲਨ ਦਾ ਉਦੇਸ਼ 2030 ਤੱਕ ਦੋਵਾਂ ਦੇਸ਼ਾਂ ਵਿਚਕਾਰ ਵਪਾਰ ਨੂੰ 100 ਬਿਲੀਅਨ ਡਾਲਰ ਤੱਕ ਵਧਾਉਣਾ ਹੈ ਤੇ ਇਹ ਫੋਰ ਸੂਰਜਾ ਨਿਵੇਸ਼ ਟੈਕਨੋਲੋਜੀ ਅਤੇ ਉਦਯੋਗ ਸਮੇਤ ਵੱਖ-ਵੱਖ ਖੇਤਰਾਂ ਦੇ ਵਿੱਚ ਨਵੀਆਂ ਪਾਈਵਾਲੀ ਬਾਰੇ ਚਰਚਾ ਕਰੇਗਾ ਸੋ ਪੋਟਿਨ ਦੇ ਨਾਲ ਦੱਸੇ ਕਿ ਸੱਤ ਹੋਰ ਉਹਨਾਂ ਦੇ ਮੰਤਰੀ ਵੀ ਭਾਰਤ ਆ ਰਹੇ ਨੇ ਇਸ ਦੇ ਨਾਲ ਇਹ ਵੀ ਜਾਣਕਾਰੀ ਤੁਹਾਨੂੰ ਦੱਸ ਦਿੰਨੇ ਆ ਕਿ ਰੂਸੀ ਕੇਂਦਰੀ ਬੈਂਕ ਦੇ ਗਵਰਨਰ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਤੇ ਪੋਟਨ ਅਤੇ ਮੋਦੀ ਦੀ ਬੰਦ ਦਰਵਾਜ਼ੇ ਦੀ ਮੀਟਿੰਗ ਹੋਵੇਗੀ ਇਸ ਮੀਟਿੰਗ ਦੇ ਵਿੱਚ ਹੀ ਜੋ ਹੈ ਦੋਵਾਂ ਦੇਸ਼ਾਂ ਦੇ ਵਪਾਰਕ ਸਮਝੌਤਿਆਂ ਅਤੇ ਹੋਰ ਡੀਲਸ ਬਾਰੇ ਜੋ ਹੈ ਚਰਚਾ ਕੀਤੀ ਜਾਵੇਗੀ ਸਰੂਸ ਦੇ ਨਾਲ 15 ਵਪਾਰਕ ਸਮਝੌਤੇ ਸਮੇਤ 25 ਸਮਝੌਤੇ ਜੋ ਹੈ ਉਹ ਉਹਨਾਂ ਦੀ ਉਮੀਦ ਜਤਾਈ ਜਾ ਰਹੀ ਹੈ ਫਿਲਹਾਲ ਹਾਲਾਂਕਿ ਚਰਚਾ ਹੋਵੇਗੀ ਤਾਂ ਉਸ ਤੋਂ ਬਾਅਦ ਕਿਹੜੇ ਫੈਸਲੇ ਲਏ ਜਾਂਦੇ ਨੇ ਜਾਂ ਫਿਰ ਕਿਹੜੇ ਸਮਝੌਤੇ ਹੁੰਦੇ ਨੇ ਉਹ ਬਾਅਦ ਦੇ ਵਿੱਚ ਜਾਣਕਾਰੀ ਸਾਹਮਣੇ ਆਏਗੀ ਤਾਂ ਫਿਲਹਾਲ ਇਹ ਵੱਡੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਰਿਆ ਕਿ 4 ਸਾਲਾਂ ਬਾਅਦ ਹੁਣ ਰੂਸੀ ਰਾਸ਼ਟਰਪਤੀ ਪੁਤਨਜੋ ਹੈ ਇੱਕ ਵਾਰ ਫਿਰ ਤੋਂ ਭਾਰਤ ਆ ਰਹੇ ਨੇ ਤੇ ਭਾਰਤ ਦੇ ਵਿੱਚ ਜਦੋਂ ਪਹਿਲਾ ਉਹਨਾਂ ਦਾ ਦੌਰਾ ਸੀਗਾ ਤਾਂ ਉਸ ਵੇਲੇ ਦੀਆਂ ਤਸਵੀਰਾਂ ਜੋ ਹੈ ਉਹ ਪ੍ਰਦਰਸ਼ਨੀ ਦੇ ਵਿੱਚ ਦੱਸੇ ਕਿ ਦਿੱਲੀ ਚ ਲਗਾਈਆਂ ਗਈਆਂ ਨੇ ਇੱਕ ਐਲਬਮ ਜਿਹੜੀ ਪੂਰੀ ਤਿਆਰ ਕੀਤੀ ਗਈ ਹੈ ਜਿਸ ਤਰ੍ਹਾਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਰਹੇ ਹਾਂ ਸੋ ਸਾਰੀਆਂ ਹੀ ਤਸਵੀਰਾਂ ਜੋ ਹੈ ਉਹ ਇਕੱਠੀਆਂ ਕਰਕੇ ਪ੍ਰਦਰਸ਼ਨੀ ਦੇ ਵਿੱਚ ਲਗਾਈਆਂ ਗਈਆਂ ਨੇ ਸੋ ਇਹ ਅਹਿਮ ਖਬਰ ਅੱਜ ਪੁਤਿਨ ਜੋ ਹੈ ਭਾਰਤ ਆਉਣਗੇ ਤੇ ਵੱਡੇ ਸਮਝੌਤੇ ਆ ਤੇ ਜੋ ਹੈ ਚਰਚਾ ਇੱਥੇ ਸੰਭਵ ਹੈ ਤੇ ਕੀ ਕੁਝ ਫੈਸਲੇ ਜੋ ਲਏ ਜਾਂਦੇ ਨੇ ਦੋਵਾਂ ਦੇਸ਼ਾਂ ਦੇ ਵਿਚਾਲੇ ਉਹ ਦਾਸੇ ਕਿੰਤਰਾਸ਼ ਪੱਧਰ ਤੇ ਵੀ ਇੱਕ ਵੱਡਾ ਅਸਰ ਛੱਡਣਗੇ ਖਾਸ ਤੌਰ ਤੇ ਅਮਰੀਕਾ ਤੇ ਵੀ ਵੱਡਾ ਅਸਰ ਜੋ ਹੈ ਦੋਵਾਂ ਦੇਸ਼ਾਂ ਦੇ ਜਿਹੜੇ ਰਿਸ਼ਤੇ ਹੁਣ ਅੱਗੇ ਵੱਧ ਰਹੇ ਨੇ ਤਾਂ ਉਹ ਜੋ ਹੈ ਕਿਤੇ ਨਾ ਕਿਤੇ ਅੰਤਰਰਾਸ਼ਟਰੀ ਪੱਧਰ ਤੇ ਅਸਰ ਜੜਿਆ ਪਾਏਗਾ ਸੋ ਹੁਣ ਦੇਖਣਾ ਹੋਵੇਗਾ ਕਿ ਭਾਰਤ ਰੂਸ ਵਿਚਾਲੇ ਕਿਹੜੇ ਵੱਡੇ ਸਮਝੌਤੇ ਜੋ ਹੈ ਉਹ ਹੁੰਦੇ ਨੇ ਤਨ ਅੱਜ ਤੋਂ ਭਾਰਤ ਦੇ ਦੋ ਦਿਨਾਂ ਦੌਰੇ ਤੇ ਰਹਿਣਗੇ ਦੱਸਦੇ ਕਿ ਅੱਜ ਭਾਰਤ ਆਉਣਗੇ ਰੂਸ ਦੇ ਰਾਸ਼ਟਰਪਤੀ ਪੁਤਿਨ ਤਾਂ ਬਿਹਤ ਦੀ ਵੱਡੇ ਸਮਝੌਤਿਆਂ ਦੀ ਉਮੀਦ ਜਿਹੜੀ ਹੈ ਦੋਹਾਂ ਦੇਸ਼ਾਂ ਦੇ ਵਿਚਾਲੇ ਜੁਤਾਈ ਜਾ ਰਹੀ ਹੈ ਤਾਂ ਪੀਐਮ ਮੋਦੀ ਦੇ ਨਾਲ ਸਭ ਤੋਂ ਪਹਿਲਾਂ ਦੱਸਦੇ ਕਿ ਗੈਰ ਰਸਮੀ ਤੌਰ ਤੇ ਜੋ ਹੈ ਗੱਲਬਾਤ ਇੱਥੇ ਰੂਸੀ ਰਾਸ਼ਟਰਪਤੀ ਦੀ ਹੋਵੇਗੀ ਤੇ ਉਸ ਤੋਂ ਬਾਅਦ ਅੱਗੇ ਦੀ ਜਿਹੜੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ ਤਾਂ ਬਿਹਤ ਦੀ ਅਹਿਮ ਦਿਨ ਹੈ ਅੱਜ ਦਾ ਕਿਉਂਕਿ ਅੱਜ ਰੂਸੀ ਰਾਸ਼ਟਰਪਤੀ ਜੋ ਹੈ ਭਾਰਤ ਆਉਣਗੇ ਤਾਂ ਦਿੱਲੀ ਦੇ ਚੋਨਾਂ ਦੇ ਸਵਾਗਤ ਦੇ ਲਈ ਦੱਸ ਦੇ ਕਿ ਬਹੁਤ ਸਾਰੀਆਂ ਚੀਜ਼ਾਂ ਦਾ ਆਯੋਜਨ ਵੀ ਕੀਤਾ ਗਿਆ ਹੈ ਪੂਰੇ ਰਸਤਿਆਂ ਤੇ ਜੋ ਹੈ ਹੋਰਡਿੰਗਸ ਵੀ ਲੱਗੇ ਨਜ਼ਰ ਆ ਰਹੇ ਨੇ ਤੇ ਇਸ ਦੇ ਨਾਲ ਨਾਲ ਇਹ ਤੁਸੀਂ ਦੇਖੋ ਕਿ ਪ੍ਰਦਰਸ਼ਨੀ ਜਿਹੜੀ ਹੈ ਉਹ ਤਸਵੀਰਾਂ ਦੀ ਪੀਐਮ ਮੋਦੀ ਦੇ ਨਾਲ ਰੂਸੀ ਰਾਸ਼ਟਰਪਤੀ ਦੀ ਉਹ ਵੀ ਕੀਤੀ ਗਈ ਹੈ ਤਾਂ ਦਿੱਲੀ ਦੇ ਵਿੱਚ ਜੋ ਹੈ ਪੁਤਨ ਸ਼ਾਮ 6:30 ਵਜੇ ਦੇ ਕਰੀਬ ਪਹੁੰਚਣਗੇ ਤੇ ਉਸ ਤੋਂ ਬਾਅਦ ਪੀਐਮ ਮੋਦੀ ਦੇ ਨਾਲ ਸਭ ਤੋਂ ਪਹਿਲਾਂ ਗੱਲਬਾਤ ਹੋਵੇਗੀ ਤੇ ਫਿਰ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ ਇਹ ਤਾਂ ਤੁਹਾਨੂੰ ਦੱਸ ਦਈਏ ਕਿ ਨੌ ਅਹਿਮ ਡੀਜ਼ ਦੇ ਉੱਤੇ ਸਮਝੌਤੇ ਦੀ ਸੰਭਾਵਨਾ ਜੋ ਹੈ ਫਿਲਹਾਲ ਜਤਾਈ ਜਾ ਰਹੀ ਹੈ ਕਿ ਨੌ ਅਹਿਮ ਡੀਜ਼ ਜੋ ਹੈ ਦੋਵਾਂ ਦੇਸ਼ਾਂ ਦੇ ਵਿਚਾਲੇ ਭਾਰਤ ਤੇ ਰੂਸ ਵਿਚਾਲੇ ਹੋ ਸਕਦੀਆਂ ਨੇ ਤਾਂ ਰੂਸ ਦੇ ਰਾਸ਼ਟਰਪਤੀ ਪੁਤਿਨ 4 ਸਾਲਾਂ ਬਾਅਦ ਜੋ ਹੈ ਅੱਜ ਭਾਰਤ ਆ ਰਹੇ ਨੇ ਇਸ ਤੋਂ ਪਹਿਲਾਂ 4 ਸਾਲ ਪਹਿਲਾਂ ਜੋ ਹੈ ਪੁਤਿਨ ਨੇ ਭਾਰਤ ਦਾ ਦੌਰਾ ਕੀਤਾ ਸੀਗਾ ਤਾਂ ਹੁਣ 4 ਸਾਲ ਬਾਅਦ ਜੋ ਹੈ ਮੁਰਤੋ ਪੁਤਿਨ ਭਾਰਤ ਦੇ ਵਿੱਚ ਆਉਣਗੇ ਤਾਂ ਇਥੇ 2 ਦਿਨ ਦੇ ਦੌਰਾਨ ਰਹਿਣਗੇ ਅੱਜ ਦਾ ਦਿਨ ਅਤੇ 5 ਦਸੰਬਰ ਦੇ ਦਿਨ ਜੋ ਹੈ ਭਾਰਤ ਦੇ ਵਿੱਚ ਪੁਤਨ ਰਹਿਣਗੇ ਇਸ ਦੌਰਾਨ ਦੱਸਦੇ ਕਿ ਦੋਵਾਂ ਦੇਸ਼ਾਂ ਵਿਚਕਾਰ 9 ਵੱਡੇ ਅਤੇ ਮਹੱਤਵਪੂਰਨ ਸਮਝੌਤਿਆਂ ਤੇ ਦਸਤਕਤ ਹੋਣ ਦੀ ਉਮੀਦ ਜਿਹੜੀ ਹੈ ਉਹ ਜੁਤਾਈ ਜਾ ਰਹੀ ਹੈ ਤਾਂ ਪੁਤਨ ਆਪਣੀ 2 ਦਿਨਾ ਭਾਰਤ ਫੇਰੀ ਦੌਰਾਨ 3ਵੇਂ ਭਾਰਤ ਰੂਸ ਸੰਮੇਲਨ ਦੇ ਵਿੱਚ ਹਿੱਸਾ ਲੈਣਗੇ ਇਹ ਭਾਰਤ ਅਤੇ ਰੂਸ ਵਿਚਕਾਰ ਦੱਸਿਆ ਕਿ ਸਾਲਾਨਾ ਮੀਟਿੰਗ ਦਾ ਹਿੱਸਾ ਹੈ ਹਰ ਸਾਲ ਦੋਵੇਂ ਹੀ ਇਸ ਮੀਟਿੰਗ ਦੀ ਮੇਜ਼ਬਾਨੀ ਕਰਦੇ ਨੇ ਇਸ ਵਾਰ ਭਾਰਤ ਦੀ ਵਾਰੀ ਹੈ ਸੋ ਇਸ ਲਈ ਰੂਸੀ ਰੂਸੀ ਰਾਸ਼ਟਰਪਤੀ ਜੋ ਪੁਤਿਨ ਨੇ ਉਹ ਭਾਰਤ ਦੇ ਵਿੱਚ ਆ ਰਹੇ ਨੇ ਸੋ ਸੰਮੇਲਨ ਦਾ ਉਦੇਸ਼ 2030 ਤੱਕ ਦੋਵਾਂ ਦੇਸ਼ਾਂ ਵਿਚਕਾਰ ਵਪਾਰ ਨੂੰ 100 ਬਿਲੀਅਨ ਡਾਲਰ ਤੱਕ ਵਧਾਉਣਾ ਹੈ ਤੇ ਇਹ ਫੋਰ ਸੂਰਜਾ ਨਿਵੇਸ਼ ਟੈਕਨੋਲੋਜੀ ਅਤੇ ਉਦਯੋਗ ਸਮੇਤ ਵੱਖ-ਵੱਖ ਖੇਤਰਾਂ ਦੇ ਵਿੱਚ ਨਵੀਆਂ ਪਾਈਵਾਲੀ ਬਾਰੇ ਚਰਚਾ ਕਰੇਗਾ ਸੋ ਪੋਟਿਨ ਦੇ ਨਾਲ 10 ਦੇ ਕਿ 7 ਹੋਰ ਉਹਨਾਂ ਦੇ ਮੰਤਰੀ ਵੀ ਭਾਰਤ ਆ ਰਹੇ ਨੇ ਇਸ ਦੇ ਨਾਲ ਇਹ ਵੀ ਜਾਣਕਾਰੀ ਤੁਹਾਨੂੰ ਦੱਸ ਦਿੰਨੇ ਆ ਕਿ ਰੂਸੀ ਕੇਂਦਰੀ ਬੈਂਕ ਦੇ ਗਵਰਨਰ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਤੇ ਪੋਟਨ ਅਤੇ ਮੋਦੀ ਦੀ ਬੰਦ ਦਰਵਾਜ਼ੇ ਦੀ ਮੀਟਿੰਗ ਹੋਵੇਗੀ ਇਸ ਮੀਟਿੰਗ ਦੇ ਵਿੱਚ ਹੀ ਜੋ ਹੈ ਦੋਵਾਂ ਦੇਸ਼ਾਂ ਦੇ ਵਪਾਰਕ ਸਮਝੌਤਿਆਂ ਅਤੇ ਹੋਰ ਡੀਲਸ ਬਾਰੇ ਜੋ ਹੈ ਚਰਚਾ ਕੀਤੀ ਜਾਵੇਗੀ ਸਰੂਸ ਦੇ ਨਾਲ 15 ਵਪਾਰਕ ਸਮਝੌਤੇ ਸਮੇਤ 25 ਸਮਝੌਤੇ ਜੋ ਹੈ ਉਹ ਉਹਨਾਂ ਦੀ ਉਮੀਦ ਜਤਾਈ ਜਾ ਰਹੀ ਹੈ ਫਿਲਹਾਲ ਹਾਲਾਂਕਿ ਚਰਚਾ ਹੋਵੇਗੀ ਤਾਂ ਉਸ ਤੋਂ ਬਾਅਦ ਕਿਹੜੇ ਫੈਸਲੇ ਲਏ ਜਾਂਦੇ ਨੇ ਜਾਂ ਫਿਰ ਕਿਹੜੇ ਸਮਝੌਤੇ ਹੁੰਦੇ ਨੇ ਉਹ ਬਾਅਦ ਦੇ ਵਿੱਚ ਜਾਣਕਾਰੀ ਸਾਹਮਣੇ ਆਏਗੀ ਤਾਂ ਫਿਲਹਾਲ ਇਹ ਵੱਡੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਰਿਆ ਕਿ 4 ਸਾਲਾਂ ਬਾਅਦ ਹੁਣ ਰੂਸੀ ਰਾਸ਼ਟਰਪਤੀ ਪੁਤਨ ਜੋ ਹੈ ਇੱਕ ਵਾਰ ਫਿਰ ਤੋਂ ਭਾਰਤ ਆ ਰਹੇ ਨੇ ਤੇ ਭਾਰਤ ਦੇ ਵਿੱਚ ਜਦੋਂ ਪਹਿਲਾ ਉਹਨਾਂ ਦਾ ਦੌਰਾ ਸੀਗਾ ਤਾਂ ਉਸ ਵੇਲੇ ਦੀਆਂ ਤਸਵੀਰਾਂ ਜੋ ਹੈ ਉਹ ਪ੍ਰਦਰਸ਼ਨੀ ਦੇ ਵਿੱਚ ਦੱਸੇ ਕਿ ਦਿੱਲੀ ਚ ਲਗਾਈਆਂ ਗਈਆਂ ਨੇ ਇੱਕ ਐਲਬਮ ਜਿਹੜੀ ਪੂਰੀ ਤਿਆਰ ਕੀਤੀ ਗਈ ਹੈ ਜਿਸ ਤਰ੍ਹਾਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਰਹੇ ਹਾਂ ਸੋ ਸਾਰੀਆਂ ਹੀ ਤਸਵੀਰਾਂ ਜੋ ਹੈ ਉਹ ਇਕੱਠੀਆਂ ਕਰਕੇ ਪ੍ਰਦਰਸ਼ਨੀ ਦੇ ਵਿੱਚ ਲਗਾਈਆਂ ਗਈਆਂ ਨੇ ਸੋ ਇਹ ਅਹਿਮ ਖਬਰ ਅੱਜ ਪੁਤਿਨ ਜੋ ਹੈ ਭਾਰਤ ਆਉਣਗੇ ਤੇ ਵੱਡੇ ਸਮਝੌਤੇ ਆ ਤੇ ਜੋ ਹੈ ਚਰਚਾਇਤੇ ਸੰਭਵ ਹੈ ਤੇ ਕਿ ਕੁਝ ਫੈਸਲੇ ਜੋ ਲਏ ਜਾਂਦੇ ਨੇ ਦੋਵਾਂ ਦੇਸ਼ਾਂ ਦੇ ਵਿਚਾਲੇ ਉਹ ਦਾਸੇ ਕਿੰਤਰਾਸ਼ ਪੱਧਰ ਤੇ ਵੀ ਇੱਕ ਵੱਡਾ ਅਸਰ ਛੱਡਣਗੇ ਖਾਸ ਤੌਰ ਤੇ ਅਮਰੀਕਾ ਤੇ ਵੀ ਵੱਡਾ ਅਸਰ ਜੋ ਹੈ ਦੋਵਾਂ ਦੇਸ਼ਾਂ ਦੇ ਜਿਹੜੇ ਰਿਸ਼ਤੇ ਹੁਣ ਅੱਗੇ ਵੱਧ ਰਹੇ ਨੇ ਤਾਂ ਉਹ ਜੋ ਹੈ ਕਿਤੇ ਨਾ ਕਿਤੇ ਅੰਤਰਰਾਸ਼ਟਰੀ ਪੱਧਰ ਤੇ ਅਸਰ ਜੜਿਆ ਪਾਏਗਾ ਸੋ ਹੁਣ ਕਾਰਵਾਈ ਹੋਵੇਗੀ ਉਹ ਕੀਤੇ ਜਾਵੇਗੀ ਤਾਂ ਬਿਹਤਰੀ ਅਹਿਮ ਦਿਨ ਹੈ ਅੱਜ ਦਾ ਕਿਉਂਕਿ ਅੱਜ ਰੂਸੀ ਰਾਸ਼ਟਰਪਤੀ ਜੋ ਹੈ ਭਾਰਤ ਆਉਣਗੇ ਤਾਂ ਦਿੱਲੀ ਦੇ ਵਿੱਚ ਉਹਨਾਂ ਦੇ ਸਵਾਗਤ ਦੇ ਲਈ ਦੱਸਦੇ ਕਿ ਬਹੁਤ ਸਾਰੀਆਂ ਚੀਜ਼ਾਂ ਦਾ ਆਯੋਜਨ ਵੀ ਕੀਤਾ ਗਿਆ ਹੈ ਪੂਰੇ ਰਸਤਿਆਂ ਤੇ ਜੋ ਹੈ ਹੋਰਡਿੰਗਸ ਵੀ ਲੱਗੇ ਨਜ਼ਰ ਆ ਰਹੇ ਨੇ ਤੇ ਇਸ ਦੇ ਨਾਲ ਨਾਲ ਇਹ ਤੁਸੀਂ ਦੇਖੋ ਕਿ ਪ੍ਰਦਰਸ਼ਨੀ ਜਿਹੜੀ ਹੈ ਉਹ ਤਸਵੀਰਾਂ ਦੀ ਪੀਐਮ ਮੋਦੀ ਦੇ ਨਾਲ ਰੂਸੀ ਰਾਸ਼ਟਰਪਤੀ ਦੀ ਉਹ ਵੀ ਕੀਤੀ ਗਈ ਹੈ ਤਾਂ ਦਿੱਲੀ ਦੇ ਵਿੱਚ ਜੋ ਹੈ ਪੁੱਤਨ ਸ਼ਾਮ 6:30 ਵਜੇ ਦੇ ਕਰੀਬ ਪਹੁੰਚਣਗੇ ਤੇ ਉਸ ਤੋਂ ਬਾਅਦ ਪੀਐਮ ਮੋਦੀ ਦੇ ਨਾਲ ਸਭ ਤੋਂ ਪਹਿਲਾਂ ਗੱਲਬਾਤ ਹੋਵੇਗੀ ਤੇ ਫਿਰ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ ਤਾਂ ਤੁਹਾਨੂੰ ਦੱਸ ਦਈਏ ਕਿ 9 ਅਹਿਮ ਮ ਡੀਜ਼ ਦੇ ਉਤੇ ਸਮਝੌਤੇ ਦੀ ਸੰਭਾਵਨਾ ਜੋ ਹੈ ਫਿਲਹਾਲ ਜਤਾਈ ਜਾ ਰਹੀ ਹੈ ਕਿ ਨੌ ਅਹਿਮ ਡੀਜ਼ ਜੋ ਹੈ ਦੋਵਾਂ ਦੇਸ਼ਾਂ ਦੇ ਵਿਚਾਲੇ ਭਾਰਤ ਤੇ ਰੂਸ ਵਿਚਾਲੇ ਹੋ ਸਕਦੀਆਂ ਨੇ ਤਾਂ ਰੂਸ ਦੇ ਰਾਸ਼ਟਰਪਤੀ ਪੋਟਿਨ 4 ਸਾਲਾਂ ਬਾਅਦ ਜੋ ਹੈ ਅੱਜ ਭਾਰਤ ਆ ਰਹੇ ਨੇ ਇਸ ਤੋਂ ਪਹਿਲਾਂ 4 ਸਾਲ ਪਹਿਲਾਂ ਜੋ ਹੈ ਪੋਟਿਨ ਨੇ ਭਾਰਤ ਦਾ ਦੌਰਾ ਕੀਤਾ ਸੀਗਾ ਤਾਂ ਹੁਣ 4 ਸਾਲ ਬਾਅਦ ਜੋ ਹੈ ਮੁਰਤੋ ਪੋਟਿਨ ਭਾਰਤ ਦੇ ਵਿੱਚ ਆਉਣਗੇ ਤਾਂ ਇਥੇ 2 ਦਿਨ ਦੇ ਦੌਰਾਨ ਰਹਿਣਗੇ ਅੱਜ ਦਾ ਦਿਨ ਅਤੇ 5 ਦਸੰਬਰ ਦੇ ਦਿਨ ਜੋ ਹੈ ਭਾਰਤ ਦੇ ਵਿੱਚ ਪੁਤਨ ਰਹਿਣਗੇ ਇਸ ਦੌਰਾਨ ਦੱਸਿਆ ਕਿ ਦੋਵਾਂ ਦੇਸ਼ਾਂ ਵਿਚਕਾਰ 9 ਵੱਡੇ ਅਤੇ ਮਹੱਤਵਪੂਰਨ ਸਮਝੌਤਿਆਂ ਤੇ ਦਸਤਕਤ ਹੋਣ ਦੀ ਉਮੀਦ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ ਤਾਂ ਪੁਤਨ ਆਪਣੀ 2 ਦਿਨਾ ਭਾਰਤ ਫੇਰੀ ਦੌਰਾਨ ਤਈਵੇਂ ਭਾਰਤ ਰੂਸ ਸੰਮੇਲਨ ਦੇ ਵਿੱਚ ਹਿੱਸਾ ਲੈਣਗੇ ਇਹ ਭਾਰਤ ਅਤੇ ਰੂਸ ਵਿਚਕਾਰ ਦੱਸਿਆ ਕਿ ਸਾਲਾਨਾ ਮੀਟਿੰਗ ਦਾ ਹਿੱਸਾ ਹੈ ਹਰ ਸਾਲ ਦੋਵੇਂ ਹੀ ਇਸ ਮੀਟਿੰਗ ਦੀ ਮੇਜ਼ਬਾਨੀ ਕਰਦੇ ਨੇ ਇਸ ਵਾਰ ਭਾਰਤ ਦੀ ਵਾਰੀ ਹੈ ਸੋ ਇਸ ਲਈ ਰੂਸੀ ਰੂਸੀ ਰਾਸ਼ਟਰਪਤੀ ਜੋ ਪੁਤਿਨ ਨੇ ਉਹ ਭਾਰਤ ਦੇ ਵਿੱਚ ਆ ਰਹੇ ਨੇ ਸੋ ਸੰਮੇਲਨ ਦਾ ਉਦੇਸ਼ 2030 ਤੱਕ ਦੋਵਾਂ ਦੇਸ਼ਾਂ ਵਿਚਕਾਰ ਵਪਾਰ ਨੂੰ 100 ਬਿਲੀਅਨ ਡਾਲਰ ਤੱਕ ਵਧਾਉਣਾ ਹੈ ਇਹ ਹੈ ਫੋਰ ਸੂਰਜਾ ਨਿਵੇਸ਼ ਟੈਕਨੋਲੋਜੀ ਅਤੇ ਉਦਯੋਗ ਸਮੇਤ ਵੱਖ-ਵੱਖ ਖੇਤਰਾਂ ਦੇ ਵਿੱਚ ਨਵੀਆਂ ਪਾਈਵਾਲੀ ਬਾਰੇ ਚਰਚਾ ਕਰੇਗਾ ਸੋ ਪੋਤਿੰਦਰ ਨਾਲ ਦਾਸੇ ਕੇ ਸਾਥ ਹੋਰ ਉਹਨਾਂ ਦੇ ਮੰਤਰੀ ਵੀ ਭਾਰਤ ਆ ਰਹੇ ਨੇ ਇਸ ਦੇ ਨਾਲ ਇਹ ਵੀ ਜਾਣਕਾਰੀ ਤੁਹਾਨੂੰ ਦੱਸ ਦਿੰਨੇ ਆ ਕਿ ਰੂਸੀ ਕੇਂਦਰੀ ਬੈਂਕ ਦੇ ਗਵਰਨਰ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਤੇ ਪੋਤਨ ਅਤੇ ਮੋਦੀ ਦੀ ਬੰਦ ਦਰਵਾਜ਼ੇ ਦੀ ਮੀਟਿੰਗ ਹੋਵੇਗੀ ਇਸ ਮੀਟਿੰਗ ਦੇ ਵਿੱਚ ਹੀ ਜੋ ਹੈ ਅ ਦੋਵਾਂ ਦੇਸ਼ਾਂ ਦੇ ਵਪਾਰਕ ਸਮਝੌਤੇ ਅਤੇ ਹੋਰ ਡੀਲਸ ਬਾਰੇ ਜੋ ਹੈ ਚਰਚਾ ਕੀਤੀ ਜਾਵੇਗੀ ਸੁਰੂਸ ਦੇ ਨਾਲ 15 ਵਪਾਰਕ ਸਮਝੌਤੇ ਸਮੇਤ 25 ਸਮਝੌਤੇ ਜੋ ਹੈ ਉਹ ਉਹਨਾਂ ਦੀ ਉਮੀਦ ਜਤਾਈ ਜਾ ਰਹੀ ਹੈ ਫਿਲਹਾਲ ਹਾਲਾਂਕਿ ਚਰਚਾ ਹੋਵੇਗੀ ਤਾਂ ਉਸ ਤੋਂ ਬਾਅਦ ਕਿਹੜੇ ਫੈਸਲੇ ਲਈ ਜਾਂਦੇ ਨੇ ਜਾਂ ਫਿਰ ਕਿਹੜੇ ਸਮਝੌਤੇ ਹੁੰਦੇ ਨੇ ਉਹ ਬਾਅਦ ਦੇ ਵਿੱਚ ਜਾਣਕਾਰੀ ਸਾਹਮਣੇ ਆਏਗੀ ਤਾਂ ਫਿਲਹਾਲ ਇਹ ਵੱਡੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਰਿਆ ਕਿ 4 ਸਾਲਾਂ ਬਾਅਦ ਹੁਣ ਰੂਸੀ ਰਾਸ਼ਟਰਪਤੀ ਪੁਤਨਜੋ ਹੈ ਇੱਕ ਵਾਰ ਫਿਰ ਤੋਂ ਭਾਰਤ ਆ ਰਹੇ ਨੇ ਤੇ ਭਾਰਤ ਦੇ ਵਿੱਚ ਜਦੋਂ ਪਹਿਲਾ ਉਹਨਾਂ ਦਾ ਦੌਰਾ ਸੀਗਾ ਤਾਂ ਉਸ ਵੇਲੇ ਦੀਆਂ ਤਸਵੀਰਾਂ ਜੋ ਹੈ ਉਹ ਪ੍ਰਦਰਸ਼ਨੀ ਦੇ ਵਿੱਚ ਦੱਸੇ ਕਿ ਦਿੱਲੀ ਚ ਲਗਾਈਆਂ ਗਈਆਂ ਨੇ ਇੱਕ ਐਲਬਮ ਜਿਹੜੀ ਪੂਰੀ ਤਿਆਰ ਕੀਤੀ ਗਈ ਹੈ ਜਿਸ ਤਰ੍ਹਾਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਰਹੇ ਹਾਂ ਸੋ ਸਾਰੀਆਂ ਹੀ ਤਸਵੀਰਾਂ ਜੋ ਹੈ ਉਹ ਇਕੱਠੀਆਂ ਕਰਕੇ ਪ੍ਰਦਰਸ਼ਨੀ ਦੇ ਵਿੱਚ ਲਗਾਈਆਂ ਗਈਆਂ ਨੇ ਸੋ ਇਹ ਅਹਿਮ ਖਬਰ ਅੱਜ ਪੁਤਿਨ ਜੋ ਹੈ ਭਾਰਤ ਆਉਣਗੇ ਤੇ ਵੱਡੇ ਸਮਝੌਤੇ ਆ ਤੇ ਜੋ ਹੈ ਚਰਚਾ ਇਥੇ ਸੰਭਵ ਹੈ ਤੇ ਕਿ ਕੁਝ ਫੈਸਲੇ ਜੋ ਲਏ ਜਾਂਦੇ ਨੇ ਦੋਵਾਂ ਦੇਸ਼ਾਂ ਦੇ ਵਿਚਾਲੇ ਉਹ ਦਾਸੇਕ ਅੰਤਰਰਾਸ਼ਟਰੀ ਪੱਧਰ ਤੇ ਵੀ ਇੱਕ ਵੱਡਾ ਅਸਰ ਛੱਡਣਗੇ ਖਾਸ ਤੌਰ ਤੇ ਅਮਰੀਕਾ ਤੇ ਵੀ ਵੱਡਾ ਅਸਰ ਜੋ ਹੈ ਦੋਵਾਂ ਦੇਸ਼ਾਂ ਦੇ ਜਿਹੜੇ ਰਿਸ਼ਤੇ ਹੁਣ ਅੱਗੇ ਵੱਧ ਰਹੇ ਨੇ ਤਾਂ ਉਹ ਜੋ ਹੈ ਕਿਤੇ ਨਾ ਕਿਤੇ ਅੰਤਰਰਾਸ਼ਟਰੀ ਪੱਧਰ ਤੇ ਅਸਰ ਜੜਿਆ ਪਾਏਗਾ ਸੋ ਹੁਣ ਕਾਰਵਾਈ ਹੋਵੇਗੀ ਉਹ ਕੀ ਕੀਤੀ ਜਾਵੇਗੀ ਤਾਂ ਬੇਹੱਦ ਹੀ ਅਹਿਮ ਦਿਨ ਹੈ ਅੱਜ ਦਾ ਕਿਉਂਕਿ ਅੱਜ ਰੂਸੀ ਰਾਸ਼ਟਰਪਤੀ ਜੋ ਹੈ ਭਾਰਤ ਆਉਣਗੇ ਤਾਂ ਦਿੱਲੀ ਦੇ ਵਿੱਚ ਉਹਨਾਂ ਦੇ ਸਵਾਗਤ ਦੇ ਲਈ ਦੱਸਦੇ ਕਿ ਬਹੁਤ ਸਾਰੀਆਂ ਚੀਜ਼ਾਂ ਦਾ ਆਯੋਜਨ ਵੀ ਕੀਤਾ ਗਿਆ ਹੈ ਪੂਰੇ ਰਸਤਿਆਂ ਤੇ ਜੋ ਹੈ ਹੋਰਡਿੰਗਸ ਵੀ ਲੱਗੇ ਨਜ਼ਰ ਆ ਰਹੇ ਨੇ ਤੇ ਇਸ ਦੇ ਨਾਲ ਨਾਲ ਇਹ ਤੁਸੀਂ ਦੇਖੋ ਕਿ ਪ੍ਰਦਰਸ਼ਨੀ ਜਿਹੜੀ ਹੈ ਉਹ ਤਸਵੀਰਾਂ ਦੀ ਪੀਐਮ ਮੋਦੀ ਦੇ ਨਾਲ ਰੂਸੀ ਰਾਸ਼ਟਰਪਤੀ ਦੀ ਉਹ ਵੀ ਕੀਤੀ ਗਈ ਹੈ ਤਾਂ ਦਿੱਲੀ ਦੇ ਵਿੱਚ ਜੋ ਹੈ ਪੁਤਨ ਸ਼ਾਮ 6:30 ਵਜੇ ਦੇ ਕਰੀਬ ਪਹੁੰਚਣਗੇ ਤੇ ਉਸ ਤੋਂ ਬਾਅਦ ਪੀਐਮ ਮੋਦੀ ਦੇ ਨਾਲ ਸਭ ਤੋਂ ਪਹਿਲਾਂ ਗੱਲਬਾਤ ਹੋਵੇਗੀ ਤੇ ਫਿਰ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ ਤਾਂ ਤੁਹਾਨੂੰ ਦੱਸ ਦਈਏ ਕਿ 9 ਅਹਿਮ ਡੀਲਸ ਦੇ ਉਤੇ ਸਮਝੌਤੇ ਦੀ ਸੰਭਾਵਨਾ ਜੋ ਹੈ ਫਿਲਹਾਲ ਜਤਾਈ ਜਾ ਰਹੀ ਹੈ ਕਿ ਨੌ ਅਹਿਮ ਡੀਲਸ ਜੋ ਹੈ ਦੋਵਾਂ ਦੇਸ਼ਾਂ ਦੇ ਵਿਚਾਲੇ ਭਾਰਤ ਤੇ ਰੂਸ ਵਿਚਾਲੇ ਹੋ ਸਕਦੀਆਂ ਨੇ ਤਾਂ ਰੂਸ ਦੇ ਰਾਸ਼ਟਰਪਤੀ ਪੋਟਿਨ 4 ਸਾਲਾਂ ਬਾਅਦ ਜੋ ਹੈ ਅੱਜ ਭਾਰਤ ਆ ਰਹੇ ਨੇ ਇਸ ਤੋਂ ਪਹਿਲਾਂ 4 ਸਾਲ ਪਹਿਲਾਂ ਜੋ ਹੈ ਪੋਟਿਨ ਨੇ ਭਾਰਤ ਦਾ ਦੌਰਾ ਕੀਤਾ ਸੀਗਾ ਤਾਂ ਹੁਣ 4 ਸਾਲ ਬਾਅਦ ਜੋ ਹੈ ਮੁਰਤੋ ਪੋਟਿਨ ਭਾਰਤ ਦੇ ਵਿੱਚ ਆਉਣਗੇ ਤਾਂ ਇਥੇ 2 ਦਿਨ ਦੇ ਦੌਰਾਨ ਰਹਿਣਗੇ ਅੱਜ ਦਾ ਦਿਨ ਅਤੇ 5 ਦਸੰਬਰ ਦੇ ਦਿਨ ਜੋ ਹੈ ਭਾਰਤ ਦੇ ਵਿੱਚ ਪੁਤਨ ਰਹਿਣਗੇ ਇਸ ਦੌਰਾਨ ਦੱਸਦੇ ਕਿ ਦੋਵਾਂ ਦੇਸ਼ਾਂ ਵਿਚਕਾਰ 9 ਵੱਡੇ ਅਤੇ ਮਹੱਤਵਪੂਰਨ ਸਮਝੌਤਿਆਂ ਤੇ ਦਸਤਕਤ ਹੋਣ ਦੀ ਉਮੀਦ ਜਿਹੜੀ ਹੈ ਉਹ ਜੁਤਾਈ ਜਾ ਰਹੀ ਹੈ ਤਾਂ ਪੁਤਨ ਆਪਣੀ 2 ਦਿਨਾ ਭਾਰਤ ਫੇਰੀ ਦੌਰਾਨ ਤਈਵੇਂ ਭਾਰਤ ਰੂਸ ਸੰਮੇਲਨ ਦੇ ਵਿੱਚ ਹਿੱਸਾ ਲੈਣਗੇ ਇਹ ਭਾਰਤ ਅਤੇ ਰੂਸ ਵਿਚਕਾਰ ਦੱਸਿਆ ਹੈ ਕਿ ਸਾਲਾਨਾ ਮੀਟਿੰਗ ਦਾ ਹਿੱਸਾ ਹੈ ਹਰ ਸਾਲ ਦੋਵੇਂ ਹੀ ਇਸ ਮੀਟਿੰਗ ਦੀ ਮੇਜ਼ਬਾਨੀ ਕਰਦੇ ਨੇ ਇਸ ਵਾਰ ਭਾਰਤ ਦੀ ਵਾਰੀ ਹੈ ਸੋ ਇਸ ਲਈ ਰੂਸੀ ਰੂਸੀ ਰਾਸ਼ਟਰਪਤੀ ਜੋ ਪੁਤਿਨ ਨੇ ਉਹ ਭਾਰਤ ਦੇ ਵਿੱਚ ਆ ਰਹੇ ਨੇ ਸੋ ਸੰਮੇਲਨ ਦਾ ਉਦੇਸ਼ 2030 ਤੱਕ ਦੋਵਾਂ ਦੇਸ਼ਾਂ ਵਿਚਕਾਰ ਵਪਾਰ ਨੂੰ 100 ਬਿਲੀਅਨ ਡਾਲਰ ਤੱਕ ਵਧਾਉਣਾ ਹੈ ਤੇ ਇਹ ਫੋਰਸੂਰਜਾ ਨਿਵੇਸ਼ ਟੈਕਨੋਲੋਜੀ ਅਤੇ ਉਦਯੋਗ ਸਮੇਤ ਵੱਖ-ਵੱਖ ਖੇਤਰਾਂ ਦੇ ਵਿੱਚ ਨਵੀਆਂ ਪਾਈਵਾਲੀ ਬਾਰੇ ਚਰਚਾ ਕਰੇਗਾ ਸੋ ਪੁਤਿਨ ਦੇ ਨਾਲ ਦਸੇ ਕੇ ਸੱਤ ਹੋਰ ਉਹਨਾਂ ਦੇ ਮੰਤਰੀ ਵੀ ਭਾਰਤ ਆ ਰਹੇ ਨੇ ਇਸ ਦੇ ਨਾਲ ਇਹ ਵੀ ਜਾਣਕਾਰੀ ਤੁਹਾਨੂੰ ਦੱਸ ਦਿੰਨੇ ਆ ਕਿ ਰੂਸੀ ਕੇਂਦਰੀ ਬੈਂਕ ਦੇ ਗਵਰਨਰ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ ਤੇ ਪੋਟਨ ਅਤੇ ਮੋਦੀ ਦੀ ਬੰਦ ਦਰਵਾਜ਼ੇ ਦੀ ਮੀਟਿੰਗ ਹੋਵੇਗੀ ਇਸ ਮੀਟਿੰਗ ਦੇ ਵਿੱਚ ਹੀ ਜੋ ਹੈ ਦੋਵਾਂ ਦੇਸ਼ਾਂ ਦੇ ਵਪਾਰਕ ਸਮਝੌਤੇ ਅਤੇ ਹੋਰ ਡੀਲਸ ਬਾਰੇ ਜੋ ਹੈ ਚਰਚਾ ਕੀਤੀ ਜਾਵੇਗੀ ਸੋ ਰੂਸ ਦੇ ਨਾਲ 15 ਵਪਾਰਕ ਸਮਝੌਤੇ ਸਮੇਤ 25 ਸਮਝੌਤੇ ਜੋ ਹੈ ਉਹ ਉਹਨਾਂ ਦੀ ਉਮੀਦ ਜਤਾਈ ਜਾ ਰਹੀ ਹੈ ਫਿਲਹਾਲ ਹਾਲਾਂਕਿ ਚਰਚਾ ਹੋਵੇਗੀ ਤਾਂ ਉਸ ਤੋਂ ਬਾਅਦ ਕਿਹੜੇ ਫੈਸਲੇ ਲਏ ਜਾਂਦੇ ਨੇ ਜਾਂ ਫਿਰ ਕਿਹੜੇ ਸਮਝੌਤੇ ਹੁੰਦੇ ਨੇ ਉਹ ਬਾਅਦ ਦੇ ਵਿੱਚ ਜਾਣਕਾਰੀ ਸਾਹਮਣੇ ਆਏਗੀ ਤਾਂ ਫਿਲਹਾਲ ਇਹ ਵੱਡੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਰਿਆ ਕਿ 4 ਸਾਲਾਂ ਬਾਅਦ ਹੁਣ ਰੂਸੀ ਰਾਸ਼ਟਰਪਤੀ ਪੋਤਨ ਜੋ ਹੈ ਇੱਕ ਵਾਰ ਫਿਰ ਤੋਂ ਭਾਰਤ ਆ ਰਹੇ ਨੇ ਤੇ ਭਾਰਤ ਦੇ ਵਿੱਚ ਜਦੋਂ ਪਹਿਲਾ ਉਹਨਾਂ ਦਾ ਦੌਰਾ ਸੀਗਾ ਤਾਂ ਉਸ ਵੇਲੇ ਦੀਆਂ ਤਸਵੀਰਾਂ ਜੋ ਹੈ ਉਹ ਪ੍ਰਦਰਸ਼ਨੀ ਦੇ ਵਿੱਚ ਦੱਸੇ ਕਿ ਦਿੱਲੀ ਚ ਲਗਾਈਆਂ ਗਈਆਂ ਨੇ